ਮਟਰ ਦੀ ਕਾਸ਼ਤ ਕਰਨ ਵਾਲੇ ਕਿਸਾਨ ਇਸ ਵਾਰ ਖੁਸ਼ ਹੈ। ਸਮਾਣਾ ਇਲਾਕੇ ਦੇ ਵਿੱਚ ਜਿਨ ਕਿਸਾਨਾਂ ਨੇ ਮਟਰ ਦੀ ਕਾਸ਼ਤ ਕੀਤੀ ਹੈ, ਉਹਨਾਂ ਨੂੰ ਪਿਛਲੇ ਸਾਲ ਨਾਲੋਂ ਭਾਅ ਵੀ ਚੰਗਾ ਮਿਲ ਰਿਹਾ ਹੈ। ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿਉਂਕਿ ਸਮਾਣਾ ਕੀ ਜਿਹੜੀ ਮੰਡੀ ਹੈ, ਸਬਜ਼ੀ ਮੰਡੀ ਮਟਰ ਦੀ ਹੈ, ਇੱਥੇ ਮਟਰ ਪੂਰੇ ਪੰਜਾਬ ਤੋਂ ਆਂਦੀ ਹੈ ਔਰ ਇਸ ਮਟਰ ਦਾ ਭਾਅ ਇਸ ਵਾਰ ਚੰਗਾ ਮਿਲ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਮਟਰ ਦੀ ਕਾਸ਼ਤ ਕਰਦੇ ਹੈ ਕਿਸਾਨ, ਇੱਕ ਤਾਂ ਤੀਜੀ ਫਸਲ ਹਾਸਲ ਕਰ ਲੈਂਦੇ ਹੈ, ਦੂਜੇ ਉਹਨਾਂ ਨੂੰ ਪੈਸਾ ਵੀ ਨਗਦ ਮਿਲਦਾ ਹੈ ਔਰ ਇਸ ਵਾਰ ਭਾਅ ਚੰਗਾ ਮਿਲਣ ਨਾਲ ਕਿਸਾਨਾਂ ਦੀ ਆਰਥਿਕ ਤਰੱਕੀ ਵੀ ਹੋਣੀ ਹੈ। ਜਿਨ ਕਿਸਾਨਾਂ ਨੇ ਕਿੰਨੀ ਫਸਲ ਦੀ ਬਿਜਾਈ ਕੀਤੀ ਹੈ, ਗੱਲਬਾਤ ਕਰਦੇ ਹਾਂ।
8 ਏਕੜ ਦੀ ਬਿਜਾਈ ਕੀਤੀ ਹੋਈ ਹੈ ਜੀ ਮਟਰਾਂ ਦੀ। ਲਗਭਗ 1000 ਏਕੜ ਹੋਣਾ ਜੀ, ਪੰਜ ਸੱਤ ਪਿੰਡ ਨੇ ਜਿੱਥੇ ਜ਼ਿਆਦਾ ਸਾਡੇ ਮਟਰ ਦੀ ਕਾਸ਼ਤ ਹੁੰਦੀ ਹੈ।
ਤੇ ਐਤਕੀ ਪਿਛਲੇ ਸਾਲ ਨਾਲੋਂ ਕੋਈ ਫਰਕ ਹੈ ਰੇਟ 'ਚ?
ਹਾਂਜੀ, ਰੇਟ ਇਸ ਵਾਰ ਚੰਗਾ ਮਿਲ ਰਿਹਾ, ਜਿਹਦੇ ਕਰਕੇ ਜ਼ਿਮੀਂਦਾਰ ਨੂੰ ਵੀ ਦੋ ਪੈਸੇ ਬਣਦੇ ਨੇ। ਠੀਕ ਹੈ ਜੀ, ਪਿਛਲੇ ਸਾਲ ਮਟਰ ਨੇ ਨਹੀਂ ਪੈਸਾ ਦਿੱਤਾ ਸੀਗਾ, ਇਸ ਵਾਰ ਮਟਰ ਦਾ ਠੀਕ ਹੈ, ਕਾਸ਼ਤ ਅੱਛੀ ਹੈ ਤੇ ਅੱਗੇ ਝਾੜ ਵੀ ਚੰਗਾ ਹੈ ਤੇ ਰੇਟ ਵੀ ਚੰਗਾ ਮਿਲ ਰਿਹਾ।
ਅੱਛਾ, ਝਾੜ ਵੀ ਠੀਕ ਹੈ।
ਹਾਂ, ਝਾੜ ਵੀ ਠੀਕ ਹੈ ਜੀ।
ਮਟਰ ਦੀ ਕਾਸ਼ਤ ਕਰਨ ਵਾਲੇ ਕਿਸਾਨ ਮਟਰ ਦੀ ਫਸਲ ਲੈ ਕੇ ਆ ਰਹੇ हैं, ਕਿਸ ਤਰ੍ਹਾਂ ਦਾ ਰੇਟ ਹੈ ਔਰ ਕਿਸ ਤਰ੍ਹਾਂ ਕੀ ਆ ਰਹੀ ਹੈ ਫਸਲ?
ਰੇਟ ਬਹੁਤ ਵਧੀਆ ਜੀ, ਇਸ ਟਾਈਮ ਰਾਤ ਵੀ 24 ਤੋਂ ਲੈ ਕੇ 27, 28 ਰੁਪਏ ਤੱਕ ਵਿਕ ਰਿਹਾ। ਤੇ ਕੁਆਲਿਟੀ ਬਹੁਤ ਵਧੀਆ ਸ਼ੁਰੂ ਹੋਈ ਹੈ ਹਾਲੇ।
ਕੈਸੀ ਕੁਆਲਿਟੀ ਹੈ? ਕਿੰਨੀ ਕੁ ਵੱਡੀ ਮੰਡੀ ਹੈ ਜਿਹੜੀ ਮੰਡੀ ਹੈ ਸਮਾਣਾ?
ਸਮਾਣਾ ਮੰਡੀ ਤਕਰੀਬਨ ਏਸੀਆ ਦੀ ਸਭ ਤੋਂ ਵੱਡੀ ਮੰਡੀ ਹੈ।
ਮਟਰ ਦੀ?
ਹਾਂ, ਇਹ ਦਸੰਬਰ ਤੋਂ ਲੈ ਕੇ 31 ਮਾਰਚ ਤੱਕ ਚੱਲਦੀ ਹੈ।
ਕਿੱਥੋਂ ਕਿੱਥੋਂ ਸਪਲਾਈ ਹੁੰਦਾ ਇੱਥੇ ਮਟਰ?
ਪੂਰੇ ਆਲ ਓਵਰ ਇੰਡੀਆ, ਸਾਰੀਆਂ ਫੈਕਟਰੀਆਂ 'ਚ, ਬੰਬੇ, ਅਹਿਮਦਾਬਾਦ, ਸਾਰੇ ਕਿਤੇ ਉਰੋਂ ਜਾਂਦਾ ਹੈ, ਆਲ ਓਵਰ ਇੰਡੀਆ।
ਐਤਕੀ ਕਿਸਾਨ ਔਰ ਵਪਾਰੀ ਦੋਨੋਂ?
ਹਾਂ, ਫਿਲਹਾਲ ਬਹੁਤ ਖੁਸ਼ ਨੇ, ਰੇਟ ਵਧੀਆ ਤੇ ਜਿਉਂ ਜਿਉਂ ਅੱਗੇ ਫਸਲ ਆਊਗੀ, ਉਹ ਦੇਖੀ ਜਾਊਗੀ।
ਸਿੰਘ ਜੀ।
ਹਾਂਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਹੈ?
ਰਾਈ ਮਾਜਰਾ ਜਮਾਲਪੁਰ ਜੀ।
ਹਾਂ, ਰਾਈ ਮਾਜਰਾ ਜਮਾਲਪੁਰ।
ਹਾਂਜੀ।
ਤੁਸੀਂ ਬਿਜਾਈ ਕੀਤੀ ਹੈ ਮਟਰ ਦੀ?
ਹਾਂਜੀ, ਹਾਂਜੀ, 5 ਏਕੜ ਕੀਤੀ ਹੈ।
5 ਏਕੜ 'ਚ।
ਹਾਂਜੀ।
ਤੇ ਹੋਰ ਫਸਲ ਨਾਲੋਂ ਕਣਕ, ਝੋਨੇ ਛੱਡ ਕੇ ਇਹ ਬਿਜਾਈ ਕਰਦੇ ਹੋ, ਕੋਈ ਫਰਕ ਲੱਗਦਾ ਤੁਹਾਨੂੰ?
ਹਾਂ, ਇਹਦਾ ਕੋਈ ਫਾਇਦਾ ਹੈਗਾ ਜੀ। ਤਿੰਨ ਫਸਲਾਂ ਹੋ ਜਾਂਦੀਆਂ ਨੇ ਇਹਦੇ। ਪਹਿਲਾਂ ਜੀਰੀ ਵਾਹੀ, ਫਿਰ ਮਟਰ, ਫਿਰ ਹੁਣ ਉਹ ਬੂਟੀ ਹੈ, ਉਹ ਕਰਨੌਲੀ ਬੂਟੀ ਹੈ।
ਕਰਨੌਲੀ ਬੂਟੀ ਹੈ ਜੀ।
ਤੇ ਇਹਦੇ ਪੈਸੇ ਵੀ ਤੁਹਾਨੂੰ ਨਗਦ ਮਿਲ ਜਾਂਦੇ?
ਹਾਂ, ਨਗਦ ਮਿਲਦੇ ਨੇ। ਹਾਂਜੀ।
ਤੇ ਉਹ ਕਣਕ ਨਾਲੋਂ ਥੋੜਾ ਪ੍ਰੋਫਿਟ ਵੱਧ ਹੈ?
ਹਾਂ, ਇਹਦਾ ਵੱਧ ਥੋੜਾ ਜਿਹਾ, ਖਰਚਾ ਤਾਂ ਇਹਦਾ ਜ਼ਿਆਦਾ ਹੈ ਕਣਕ ਨਾਲੋਂ, ਥੋੜਾ ਪੈਸੇ ਇਹਦੇ ਵੱਧ ਬਣ ਜਾਂਦੇ ਨੇ।
ਹਾਂਜੀ, ਸਾਡੀ ਸਮਾਣਾ ਮਾਰਕੀਟ ਕਮੇਟੀ 'ਚ ਦੇ ਜਿਹੜੇ ਪਿੰਡ ਪੈਂਦੇ ਉਹਨਾਂ ਦੇ ਬਹੁਤ ਅੱਛਾ ਮਟਰ ਆ ਤੇ ਪੂਰਾ ਮਤਲਬ ਅੱਛੀ ਫਸਲ ਆ ਰਹੀ ਹੈ। 47,404 ਕੱਟਾ ਕੱਲ੍ਹ ਤੱਕ ਆ ਚੁੱਕਿਆ ਜੀ ਸਬਜ਼ੀ ਮੰਡੀ 'ਚ।
ਜੀ।
ਮਟਰ ਦੀ ਜਿਹੜੀ ਪਿਛਲੇ ਸਾਲ ਰੇਟ ਕੁਛ ਥੋੜਾ ਘੱਟ ਸੀਗਾ।
ਐਤਕੀ ਠੀਕ ਹੈ।
ਐਤਕੀ ਰੇਟ ਥੋੜਾ ਵਧੀਆ ਤੇ ਕੁਆਲਿਟੀ ਵੀ ਵਧੀਆ ਤੇ ਰੇਟ ਵੀ ਠੀਕ ਹੈ ਜੀ।
ਕਿਸਾਨਾਂ ਨੂੰ ਸਹੀ ਪੈਸੇ ਮਿਲ ਰਹੇ ਹੈ?
ਕਿਸਾਨਾਂ ਨੂੰ ਸਹੀ ਪੈਸੇ ਮਿਲ ਰਹੇ ਆ ਜੀ, ਕੋਈ ਸ਼ਿਕਾਇਤ ਨਹੀਂ, ਕੋਈ ਕੁਛ ਨਹੀਂ, ਬਹੁਤ ਵਧੀਆ ਕੰਮ ਚੱਲ ਰਿਹਾ। ਕਿਸਾਨਾਂ ਵਾਸਤੇ ਅਸੀਂ ਸ਼ੈੱਡ ਦਾ ਪ੍ਰੋਵੀਜ਼ਨ ਕਰਿਆ ਹੋਇਆ, ਸ਼ੈੱਡ ਦੇ ਥੱਲੇ ਪੂਰਾ ਅਰੇਂਜਮੈਂਟ ਰੱਖਿਆ ਉਹਨਾਂ ਦਾ, ਪਾਣੀ ਦਾ ਪ੍ਰਬੰਧ ਰੱਖਿਆ ਜੀ, ਟੈਂਕੀ ਕੋਲ ਰੱਖੀ ਆ ਤੇ ਉਹਨਾਂ ਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.